ਰੌਲਾ ਪਾਤਾ ਇਹਨੇ, ਗੇਟ ਖੁੱਲ੍ਹਾ ਸੀ। ਉਹਨਾਂ ਨੂੰ ਇਹ ਸੀ ਬਾਹਰੋਂ ਨਾ ਕੋਈ ਗਾਹਕ ਆ ਜਾਵੇ। ਰੋਡ ਚੱਲਦੀ ਆ ਨਾ, ਅੱਠ ਪੈਂਤੀ ਤਾਂ ਗੱਲ ਹੈ ਜੀ।
ਮੈਨੂੰ ਲੱਗਦਾ ਡਰਾ ਕੇ ਹੀ ਦੇਖਦੇ
ਉਹ ਗੋਲਡ ਉਹ ਮੰਗਦੇ ਸੀ ਜੀ, ਮੋਬਾਈਲ, ਚੇਨ, ਸਭ ਕੁਝ, ਗੱਲਾ, ਸਮਾਨ ਸਾਰਾ ਮੰਗਦੇ ਸੀ ਉਹ। ਹਾਂਜੀ।
ਮਨੀਸ਼ ਸਿੰਗਲਾ ਜੀ।
ਕੀ ਮੈਟਰ ਹੈ ਜਿਹੜੇ ਗੋਲੀ ਚੱਲੀ?
ਸਰ, ਮੈਂ ਬੈਠਾ ਫੋਨ ਤੇ ਗੱਲ ਕਰ ਰਿਹਾ ਸੀਗਾ, ਦੋ ਬੰਦੇ ਰਿਵੋਲਵਰ ਦਿਖਾਉਣ ਲੱਗੇ, ਕਹਿੰਦੇ ਕੱਢ ਦੇਖੋ ਕੀ ਹੈ, ਜਲਦੀ ਉਹਨੇ ਗੋਲੀ ਚਲਾ ਦਾਂਗੇ। ਮੈंने ਸੋਚਿਆ ਵੀ ਕਿਤੇ ਨਕਲੀ ਗੋਲੀ ਹੋਊਗੀ ਕਿਤੇ, ਵੀ ਨਹੀਂ ਚੱਲੂਗੀ, ਕੋਈ ਗੱਲ ਨਹੀਂ। ਮੈਂ ਕਿਹਾ ਦੁਕਾਨ ਤੇ ਉਹਨਾਂ ਨੇ ਗੋਲੀ ਚਲਾਤੀ, ਫਾਇਰਿੰਗ ਕਰਤੀ ਨੀਚੋਂ ਕਰਕੇ। ਫਿਰ ਮੈਨੂੰ ਕਹਿੰਦਾ ਤੂੰ ਕੱਢ ਦੇਖੋ ਕੀ ਹੈ। ਫਿਰ ਮੈਂ ਕਿਹਾ ਤੂੰ ਜੋ ਕਰਨਾ ਕਰ ਲਓ, ਮੈਂ ਤੁਹਾਨੂੰ ਦੇਣਾ ਕੁਛ ਨਹੀਂ ਗਾ। ਮੈਂ ਜੀ ਕੱਢ ਕੱਢ ਗੋਲੀ ਚਲਾ ਦਾਂ, ਚਲਾ ਦਾਂ, ਚਲਾ ਦਾਂ, ਚਲਾ ਦਾਂ ਕਰੀਏ। ਫਿਰ ਕਾਫੀ ਮਾਰ ਵੀ ਕੀਤੀ, ਉਹਦੇ ਵੀ ਮਾਰਿਆ ਉਹਨੇ ਮੇਰੇ ਉਹਨੇ ਪਿਸਟਲ ਮਾਰੀ ਬੈਕ ਕਰਕੇ, ਦੋ ਬੱਤੇ ਮਾਰੀ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਹੱਥ ਮੂਹਰੇ ਕਰ ਲਿਆ। ਫਿਰ ਆਪਣਾ ਮੈਂ ਰੌਲਾ ਪਾਤਾ, ਫਿਰ ਬਾਅਦ ਵਿੱਚ ਇੱਕ ਵਾਰ ਇੱਕ ਦੋ ਬੰਦੇ ਇਕੱਠੇ ਹੋਣੇ ਸ਼ੁਰੂ ਹੋ ਗਏ, ਭੱਜ ਗਏ। ਦੋ ਮੋਟਰਸਾਈਕਲ ਬੰਦੇ ਸੀ, ਦੋ ਦੋ ਮੋਟਰਸਾਈਕਲ ਸੀਗੇ, ਚਾਰ ਬੰਦੇ ਸੀਗੇ, ਦੋ ਬਾਹਰ ਖੜੇ, ਦੋ ਅੰਦਰ ਆ ਗਏ। ਪਿਸਟਲ ਕਾਫੀ ਘਸੀ ਵੀ ਸੀ। ਮੈਨੂੰ ਆ ਕਿ ਨਕਲੀ ਕਿਤੇ ਨਕਲੀ ਪਿਸਟਲ ਹੈ, ਮੈਂ ਡਰਾ ਨਾ ਕਿਤੇ।
ਤੇ ਜਦੋਂ ਵਾਰਦਾਤ ਹੋਈ ਤੁਸੀਂ ਇਕੱਲੇ ਸੀ?
ਮੈਂ ਕਹਿੰਦਾ ਦੁਕਾਨ ਤੇ ਮੇਰੇ ਕੋਲ ਪੰਜ ਮੁੰਡੇ ਸਟਾਫ ਦੇ ਸੀਗੇ ਮੇਰੇ ਨਾਲ। ਉਹਨਾਂ ਬਾਹਰ ਦੇ ਮੁੰਡਿਆਂ ਵੀ ਕਰਨੀ ਕੀਤੀ ਸ਼ੁਰੂ ਕੀਤੀ, ਮੁੰਡੇ ਜਾ ਕੇ ਅੰਦਰ ਭੱਜ ਗਏ। ਫਿਰ ਮੈਂ ਇਕੱਲਾ ਮੈਂ ਇਕੱਲਾ ਰਹਿ ਗਿਆ ਉਹਨਾਂ ਨਾਲ ਲੜਨ ਨੂੰ। ਮੈਂ ਹੀ ਬਹੁਤ ਘਬਰਾ ਗਿਆ ਸੀਗਾ।
ਕਿੱਥੇ ਵੱਜੀ?
ਗੋਲੀ ਸ਼ੀਸ਼ੇ ਵੱਜੀ ਉਹਦੇ ਨੀਚੇ ਕੋਨੇ ਦੇ।
ਕਿਸੇ ਦੀ ਕੋਈ ਸੱਟ ਚੋਟ?
ਨਹੀਂ, ਸੱਟ ਵੇਟ ਬਚਾਅ ਹੋ ਗਿਆ ਜੀ। ਗੋਲੀ ਚਲਾਈ ਨੀਚੇ ਨੂੰ ਹੋਣੀ ਫਾਇਰਿੰਗ ਨੀਚੇ ਕੀਤੀ, ਡਰਾ ਦੀ ਕੋਸ਼ਿਸ਼ ਕੀਤੀ ਹੈ, ਮੁੰਡੇ ਭੱਜੇ ਪਿੱਛੇ ਨੂੰ, ਮੈਂ ਲੁੱਟਣਾ ਨਾ ਇਕੱਲਾ ਨੂੰ।
ਕਿੰਨੇ ਕੁ ਵਜੇ ਦੀ ਬਾਤ ਹੈ?
ਤੇ ਅੱਠ ਵਜੇ ਪੈਂਤੀ ਮਿੰਟ ਦੀ ਗੱਲ ਹੈ ਜੀ।
ਕਿੰਨਾ ਕੁ ਚੱਲਦਾ ਰੋਡ ਤੇ?
ਰੋਡਾ ਬਹੁਤ ਚੱਲਦਾ, ਬਹੁਤ ਜ਼ਿਆਦਾ ਚੱਲਦਾ, ਬਹੁਤ ਜ਼ਿਆਦਾ ਜੀ।
ਚੱਲਦੇ ਰੋਡ ਦੇ ਵਿੱਚ ਇਹੋ ਜਿਹੀ ਵਾਰਦਾਤ ਕਰ
ਇੰਨੀ ਚੱਲਦਾ ਰੋਡ, ਮੈਂ ਆਪ ਖੁਦ ਨਾਲ ਗਿਆ, ਮੁੰਡੇ ਮੇਰੇ ਕੋਲ ਪੰਜ ਆ ਜੀ। ਮੈਂ ਮੁੰਡੇ ਨੂੰ ਗੋਲੀ ਤਾਂ ਚਲਾਈ ਵੀ ਮੁੰਡੇ ਭੱਜੇ ਪਿੱਛੇ, ਮੈਨੂੰ ਲੁੱਟ ਲੈਣਾ ਇਕੱਲਾ। ਪਰ ਮੈਂ ਦਿੱਤਾ ਕੁਛ ਨਹੀਂ ਗਾ। ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਚੈਨੀ ਸੁਣ ਲਾਉਣ ਦੀ ਕੋਸ਼ਿਸ਼ ਕੀਤੀ ਕਿ ਕੈਸ਼ ਬੜਾ ਗੱਲੇ ਚੋਂ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਉਹ ਚਲੋ ਹੁਣ ਤਾਂ ਕੀ ਕਹਿ ਸਕਦੇ ਐ ਵੀ ਜੋ ਗ੍ਰਹਿ ਟਲ ਗਿਆ, ਠੀਕ ਹੈ ਜੀ, ਜੋ ਹੋਇਆ ਵਧੀਆ, ਰੱਬ ਜੋ ਕਰ ਰਿਹਾ।
ਤੇ ਤੁਹਾਨੂੰ ਲੱਗਦਾ ਇਹ ਜਿਹੇ ਬੰਦੇ ਫੜੇ ਜਾਣਗੇ?
ਹਾਂ, ਫੜੇ ਜਾਂਦੇ ਨੇ ਬੰਦੇ, ਬਿਲਕੁਲ ਫੜੇ ਜਾਂਦੇ ਸਰ ਜੀ।
ਦੇਖਿਆ ਜੀ, ਸ਼ਕਲ ਦੇਖੀ ਸੀ ਕਿਸੇ ਦੀ?
ਸ਼ਕਲ ਸਰ ਮੁੰਡੇ ਗੁੰਡੇ ਸੀ, ਉਮਰ ਲਾ ਲਓ ਤੀਹ ਪੈਂਤੀ ਸਾਲ ਦੀ ਉਮਰ ਹੋਊਗੀ ਉਹਨਾਂ ਦੀ।
ਤੇ ਫੇਸ ਉਹਨਾਂ ਦੇ?
ਫੇਸ ਦੇ ਵਟੇ ਬੇਸ ਸੀ ਉਹਨਾਂ ਨੇ। ਮੋਟਰਸਾਈਕਲ ਨੰਬਰ ਪਲੇਟ ਵੀ ਹੈ ਨਹੀਂ ਸੀਗੀ, ਸਪਲੈਂਡਰ ਮੋਟਰਸਾਈਕਲ ਬਲੈਕ ਕਲਰ ਦਾ ਜੀ।
ਪੁਲਿਸ ਕਿੰਨੀ ਦੇਰ ਬਾਅਦ ਆਈ ਸੀ?
ਪੁਲਿਸ ਦਾ ਵੀ ਸਭ ਫੋਨ ਕਰ ਥੋੜੀ ਉਹ ਜਲਦੀ ਆ ਗਈ ਸੀਗੀ।
ਕੁਛ ਪਤਾ ਲੱਗਿਆ ਵੀ ਕੌਣ ਸੀ ਕੌਣ ਨਹੀਂ?
ਹਜੇ ਪੁਲਿਸ ਕਾਰਵਾਈ ਕਰਦੀ ਪਈ ਹੈ ਜੀ, ਬਾਕੀ ਦੇਖੋ ਸਵੇਰ ਤੱਕ ਪਤਾ ਲੱਗੂ ਕੁਛ ਕਾਰਵਾਈ ਕਰਨਗੇ।
ਇਹ ਜਿਹੜੇ ਫਾਇਰਿੰਗ ਇੰਸੀਡੈਂਟ?
ਇਹ ਸਾਡੇ ਕੋਲ ਜੀ ਤਕਰੀਬਨ ਸਾਢੇ ਕੁ ਨੌ ਵਜੇ ਇੱਕ ਕੰਪਲੇਂਟ ਆਈ ਹੈ ਇੱਕ ਸੌ ਬਾਰਾਂ ਤੇ ਕਿ ਜੋ ਵਿਵੇਕ ਕਰਿਆਨਾ ਸਟੋਰ ਹੈ ਆਪਣਾ ਮਲੇਰਕੋਟਲਾ ਰੋਡ ਖੰਨਾ ਤੇ, ਉੱਥੇ ਅਨਨੋਨ ਬੰਦੇ ਆਏ ਸੀਗੇ ਦੋ, ਜਿਨ੍ਹਾਂ ਨੇ ਫਾਇਰ ਕੀਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ, ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਤੇ ਜੋ ਸੀਸੀਟੀਵੀ ਫੁਟੇਜ ਵਗੈਰਾ ਇਹਨਾਂ ਦੇ ਹੈ ਉਸ ਨੂੰ ਚੈੱਕ ਕਰਾਂਗੇ।
ਕੁਛ ਲੱਗਿਆ ਕੁਛ ਪਤਾ ਸੀਸੀਟੀਵੀ ਤੋਂ?
ਨਹੀਂ, ਜਸਟ ਮੌਕੇ ਤੇ ਪਹੁੰਚੇ ਹਾਂ ਜੀ, ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਹਾਂ।